ਸੇਵਾ ਕਰ ਰਿਹਾ, ਕਿਰਪਾ ਕਰਕੇ ਉਹ ਵੀ ਆਪਣਾ ਸਤਿਕਾਰ ਲੈ ਲੈਣ। ਥੋੜ੍ਹਾ ਇੱਧਰ ਨੂੰ ਹੋ ਜਾਓ। ਸਾਊਂਡ ਵਾਲਾ ਵੀਰ ਵੀ ਕਿਰਪਾ ਕਰਕੇ ਆਪਣਾ ਸਤਿਕਾਰ ਲੈ ਲੈਣ। ਜਥੇਦਾਰ ਜੀ, ਅੱਜ ਸਾਡੇ ਲਈ ਮੈਂ ਸਮਝਦਾ ਇੱਕ ਜਿੱਥੇ ਇਤਿਹਾਸਕ ਦਿਨ ਸੀਗਾ, ਅੱਜ ਸਾਡੇ ਲਈ ਇੱਕ ਮਾਣ ਵਾਲਾ ਦਿਨ ਬਣ ਗਿਆ, ਕਿਉਂਕਿ ਅਸੀਂ ਬੜੇ ਚਿਰਾਂ ਤੋਂ ਸਾਡੇ ਇਲਾਕੇ ਦੀ ਜਿਹੜੀ ਸੰਗਤ ਹੈ, ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਸੀਗੀ, ਪਰ ਸਬੱਬ ਨਹੀਂ ਬਣ ਸਕਿਆ। ਅੱਜ ਗੁਰੂ ਨੇ ਮਿਹਰ ਕੀਤੀ, ਤੁਹਾਡੇ ਦਰਸ਼ਨ ਹੋਏ, ਕਿਉਂਕਿ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਬੜੇ ਚਿਰਾਂ ਤੋਂ ਗੱਲਾਂ ਕਰਿਆ ਕਰਦੇ ਸਨ ਵੀ ਕਿਸੇ ਦਿਨ ਦਰਸ਼ਨ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਦਰਸ਼ਨ ਹੋਣ। ਤੁਸੀਂ ਆਏ ਹੋ ਸਮਾਂ ਕੱਢ ਕੇ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ। ਹੁਣ ਅਸੀਂ ਜਥੇਦਾਰ ਜੀ ਇੱਕ ਉਪਰਾਲਾ ਕੀਤਾ, ਕਿਉਂਕਿ ਸਮਾਂ ਸ਼ਾਰਟ ਸੀਗਾ, ਬਾਹਲਾ ਅਸੀਂ ਨਹੀਂ ਕਰ ਸਕੇ, ਪਰ ਸਾਡੇ ਕੋਲ ਦਸਤਾਰ ਮੁਕਾਬਲੇ ਬੱਚਿਆਂ ਦੇ ਕਰਾਏ ਗਏ ਆ। ਉਹਨਾਂ ਬੱਚਿਆਂ ਨੂੰ ਤੁਸੀਂ ਕਿਰਪਾ ਕਰਕੇ ਸਨਮਾਨਿਤ ਕਰੋ। ਤੇ ਕੁਝ ਬੱਚੇ, ਤਕਰੀਬਨ 50 ਬੱਚੇ ਸਾਡੇ ਕੋਲ ਆਏ ਜਿਨ੍ਹਾਂ ਦੇ ਗੁਰਬਾਣੀ ਯਾਦ ਹੈ, ਕੰਠ, ਮਤਲਬ ਗੁਰਬਾਣੀ ਕੰਠ ਹੈ। ਉਹਨਾਂ ਬੱਚਿਆਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਹੈ ਕਿ ਉਹਨਾਂ ਨੂੰ ਸਨਮਾਨਿਤ ਕਰੀਏ, ਗੁਰੂ ਕਿਰਪਾ ਕਰੇ, ਅੱਗੇ ਨੂੰ ਅਸੀਂ ਵੱਡਾ ਕੋਈ ਪ੍ਰੋਗਰਾਮ ਬਣਾ ਕੇ ਤੁਹਾਨੂੰ ਬੁਲਾਈਏ। ਸੋ ਮੈਂ ਉਹਨਾਂ ਵੀਰਾਂ ਨੂੰ, ਬੱਚਿਆਂ ਨੂੰ ਬੋਲੇ ਸੋ ਨਿਹਾਲ। ਗੁਰਧਿਆਨ ਸਿੰਘ ਜੀ, ਸਾਰੇ ਬੱਚਿਆਂ ਨੂੰ ਬੁਲਾ ਕੇ ਉਹਨਾਂ ਨੂੰ ਕਰਦਾ ਹਾਂ, ਕਿਰਪਾ ਕਰੇ ਗੁਰੂ, ਸਾਡੀ ਜਿਹੜੀ ਬੇਨਤੀ ਹੈ, ਅਸੀਂ ਪੂਰੇ ਨਾਲ ਜੁੜ ਸਕੀਏ।
ਲੋਕਾਂ ਮਗਰੋਂ ਲਾਹ ਦਿੱਤਾ, ਲੋਕਾਂ ਮਗਰੋਂ ਲਾਹ ਦਿੱਤਾ, ਗੁਰੂ ਨਾਨਕ ਦੀ ਬਾਣੀ ਦਾ ਵੀ ਰੰਗ ਚੜ੍ਹਾ ਦਿੱਤਾ, ਗੁਰੂ ਨਾਨਕ ਦੀ ਬਾਣੀ ਦਾ ਵੀ ਰੰਗ ਚੜ੍ਹਾ ਦਿੱਤਾ।
ਲੋਕਾਂ ਮਗਰੋਂ ਲਾਹ ਦਿੱਤਾ, ਲੋਕਾਂ ਮਗਰੋਂ ਲਾਹ ਦਿੱਤਾ, ਗੁਰੂ ਨਾਨਕ ਦੀ ਬਾਣੀ ਦਾ ਜੀ ਰੰਗ ਚੜ੍ਹਾ ਦਿੱਤਾ, ਗੁਰੂ ਨਾਨਕ ਦੀ ਬਾਣੀ ਦਾ ਜੀ ਰੰਗ ਚੜ੍ਹਾ ਦਿੱਤਾ।
ਸਰਦਾਰ ਸਮੂਹ ਸਿੰਘ ਜਲਾਲਪੁਰ, ਕਿ ਉਹਦਾ ਘਰ ਵੀ ਢਾਹ ਦਿੱਤਾ ਗਿਆ ਸੀ। ਉਹਦੇ ਮਤਲਬ ਉਦੋਂ ਗਰੀਬੀ ਬੜੀ ਸੀ, ਸਾਧ ਸੰਗਤ, ਘਰ ਢਾਹ ਦੇਣਾ ਔਰ ਮੁੜ ਕੇ ਬਣਾਉਣਾ ਬੜੀ ਔਖੀ ਗੱਲ ਸੀ, ਪਰ ਸਰਦਾਰ ਨੇ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਜੀ ਆਇਆਂ, ਉਹਨਾਂ ਨੂੰ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਕਿ ਉਹ ਕਿਰਪਾ ਕਰਕੇ ਆਈਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨ। ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਸਾਹਿਬ।
ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਗ ਮੈਂ ਬੰਨ੍ਹ ਨਹੀਂ ਸਕਦਾ, ਥੋੜ੍ਹੀ ਪ੍ਰੋਬਲਮ ਹੈ ਥੋੜ੍ਹੀ ਜਿਹੀ, ਕਿਤੇ ਲੋਕਾਂ ਤੋਂ ਪੱਗ ਬੰਨ੍ਹ ਕੇ ਆਇਆ, ਆਂਹਦੇ ਮੈਂ ਬੰਨ੍ਹੀ, ਥੋੜ੍ਹਾ ਜਿਹਾ ਪ੍ਰੋਬਲਮ ਆਈ।
ਤੇ ਕਰਾਊਡ ਆਉਣ ਕਰਕੇ ਥੋੜ੍ਹਾ ਜਿਹਾ ਚੱਕਰ ਆ। ਤੇ ਮੈਂ ਅੱਜ ਜੋ ਸਾਡੇ ਸ਼ਹੀਦ ਦਾ ਸ਼ਹੀਦੀ ਦਿਨ ਆ, ਸਰਦਾਰ ਊਧਮ ਸਿੰਘ ਨੇ ਸਾਡਾ ਜਿਹੜਾ ਬਦਲਾ ਲਿਆ ਸੀ, ਸਿੱਖਾਂ ਦੇ ਘਾਣ ਕੀਤੇ ਸੀ ਜਦੋਂ ਅੰਗਰੇਜ਼ਾਂ ਨੇ, ਬੜੀ ਵੱਡੀ ਦੇਣ ਆ। ਨਹੀਂ ਤੇ ਆਪਣੇ ਲੋਕ ਆਪਣੇ ਦੇਸ਼ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਨਹੀਂ ਕਿਸੇ ਤੋਂ ਕੋਈ ਬਦਲਾ ਲਿਆ ਜਾਂਦਾ, ਤੇ ਦੂਸਰੀ ਕੰਟਰੀ ਦੇ ਵਿੱਚ ਜਾ ਕੇ ਆਪਣੇ ਸਿੱਖਾਂ ਦਾ ਝੰਡਾ ਬੁਲੰਦ ਕਰਨਾ। ਅੱਜ ਵੀ ਚਾਹੇ ਉੱਥੇ ਰਾਜ ਕਿਸੇ ਦਾ ਆ, ਪਰ ਅੱਜ ਵੀ ਸਰਦਾਰ ਊਧਮ ਸਿੰਘ ਦਾ ਨਾਂ ਉੱਥੇ ਜਿਹੜਾ ਉਹ ਬੋਲਦਾ ਆ। ਤੇ ਮੈਂ ਲੇਟ ਹੋ ਗਿਆ, ਉਹਦੀ ਮਾਫੀ ਵੀ ਮੰਗਦਾ। ਤੇ ਆਪਾਂ ਗੱਲ ਕੀਤੀ ਸੀ ਇਸ ਹਾਲ ਨੂੰ ਏਸੀ ਹਾਲ ਕਰਨ ਵਾਸਤੇ 17 ਲੱਖ ਰੁਪਈਆ ਇਹਦਾ ਪਾਸ ਹੋ ਗਿਆ ਆ। ਤੇ ਮਹਾਰਾਜ ਰੱਖੇ ਸੁੱਖ, ਅਗਲੀ ਵਾਰੀ ਤੁਸੀਂ ਸਾਰੇ ਜਣੇ ਇਹਨੂੰ ਏਸੀ ਦੇ ਹਾਲ ਦੇ ਵਿੱਚ ਦੇਖੋਗੇ। ਬਹੁਤ ਜਲਦੀ ਇਹਦਾ ਜਿਹੜਾ ਕੰਮ ਸ਼ੁਰੂ ਹੋ ਗਿਆ। ਟੈਂਡਰ ਮੇਰਾ ਲੱਗ ਗਿਆ ਇਹਦਾ ਨਾ, ਟੈਂਡਰ ਲੱਗ ਗਿਆ ਆ ਤੇ ਕੰਮ ਇਹਦਾ ਬਹੁਤ ਜਲਦੀ ਜਿਹੜਾ ਉਹ ਸ਼ੁਰੂ ਹੋ ਜਾਣਾ ਆ। ਤੇ ਅੱਜ ਹੋਰ ਵੀ ਸੰਗਤ ਆਉਣਾ ਸੀ, ਪਰ ਸ਼ਹੀਦ ਊਧਮ ਸਿੰਘ ਦੇ ਸੁਨਾਮ ਸਾਰੇ ਹੀ ਆਪਣੇ ਤਕਰੀਬਨ 17 ਬੱਸਾਂ ਇੱਥੋਂ ਭਰ ਕੇ ਗਈਆਂ। ਪ੍ਰਧਾਨ ਜੀ ਵੀ ਮੇਰਾ ਉੱਥੇ ਗਏ ਨੇ, ਕਾਫੀ ਐਮਸੀ ਵੀ ਉੱਥੇ ਗਏ ਨੇ, ਤੇ ਸਾਰੇ ਇਸ ਕਰਕੇ ਥੋੜ੍ਹਾ ਜਿਹਾ ਘੱਟ ਹੋਇਆ। ਬਾਕੀ ਬਹੁਤ ਸੰਗਤ ਹੈ ਅਜੇ ਵੀ, ਮੈਂ ਲੇਟ ਆ, ਮੈਂ ਉਹਦੀ ਫਿਰ ਵੀ ਮਾਫੀ ਮੰਗਦਾ ਆ। ਜਿਹੜੇ ਜਿਹੜੇ ਵੀ ਆਪਣੇ ਸਨੌਰ ਦੇ ਕੰਮ ਹੋਣ ਵਾਲੇ ਆ, ਬਹੁਤ ਜਲਦੀ ਪਾਈਪਲਾਈਨ ਦੇ ਵਿੱਚ ਨੇ ਤੇ ਕੁਛ ਟੈਂਡਰ ਲੱਗ ਗਏ ਆ, ਕੁਛ ਲੱਗਣ ਵਾਲੇ ਆ। ਸਾਰਾ ਜਿਹੜਾ ਉਹ ਆਪਣਾ ਕੰਮ ਕੰਪਲੀਟ ਹੋਊਗਾ। ਮੈਂ ਆਪਣੇ ਵੱਲੋਂ ਸਰਦਾਰ ਊਧਮ ਸਿੰਘ ਦੀ ਸ਼ਰਧਾ ਦੇ ਫੁੱਲ ਭੇਟ ਕਰਦਾ, ਆਪਣੀ ਆਮ ਆਦਮੀ ਪਾਰਟੀ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਜੀ ਆਇਆਂ ਆਖਦਾ। ਜਿੰਨੇ ਵੀ ਆਏ ਹੋ, ਲੰਗਰ ਪਾਣੀ ਛਕ ਕੇ ਜਾਇਓ, ਚਾਹ ਪਾਣੀ ਛਕ ਕੇ ਜਾਇਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਮਾਨਦਾਰੀ ਨਾਲ ਔਰ ਸੱਚਾਈ ਨਾਲ ਗੱਲ ਕਰਨੀ ਚਾਹੀਦੀ ਹੈ। ਸਾਧ ਸੰਗਤ, ਮੇਰਾ ਜੋ ਜੀਵਨ ਹੈ, ਰਾਜਨੀਤਿਕ ਜੀਵਨ, ਵੱਡੇ ਵੱਡੇ ਲੀਡਰਾਂ ਨਾਲ ਚਲੋ ਸਮਾਂ ਬਿਤਾਉਣ ਦਾ ਸਮਾਂ ਮਿਲਿਆ ਗੁਰੂ ਦੀ ਕਿਰਪਾ ਦੁਆਰਾ। ਮੈਂ ਕੈਪਟਨ ਕਮਲਜੀਤ ਸਿੰਘ ਜੀ ਨਾਲ ਲੱਗ ਕੇ ਉਹਨਾਂ
ਦੀ ਸੇਵਾ ਕਰ ਰਿਹਾ, ਕਿਰਪਾ ਕਰਕੇ ਉਹ ਵੀ ਆਪਣਾ ਸਤਿਕਾਰ ਲੈ ਲੈਣ। ਥੋੜਾ ਇੱਧਰ ਨੂੰ ਹੋ ਜਾਓ। ਧੌਣ ਵਾਲਾ ਵੀਰ ਵੀ ਕਿਰਪਾ ਕਰਕੇ ਆਪਣਾ ਸਤਿਕਾਰ ਲੈ ਲੈਣ ਜੀ। ਲੰਗਰ ਬਣਾਉਣ ਵਾਲੇ ਧੌਣ ਵੀਰ ਜੀ, ਸਰਦਾਰ ਰਣਜੀਤ ਸਿੰਘ ਜੀ ਤੋੜੋਂ ਵੀ।